ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਭੈਣਾਂ ਦਾ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਜੀ ਤੇ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਆਪਾਂ ਕਾਫੀ ਬਿਜੀ ਸੀਗੇ, ਇਸ ਕਰਕੇ ਆਪਣੇ ਕੋਲੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਗਾ ਵੀਡੀਓ ਬਣਾਉਣ ਦਾ ਤੇ ਤੁਹਾਡੇ ਨੂੰ ਵੀਡੀਓ ਨਹੀਂ ਆਪਣੀ ਕਾਫੀ ਦਿਨਾਂ ਤੋਂ ਆ ਰਹੀਆਂ, ਇਸ ਕਰਕੇ ਆਪਾਂ ਕਾਫੀ ਜ਼ਿਆਦਾ ਬਿਜੀ ਸੀਗੇ ਤੇ ਆਪਾਂ ਹੁਣ ਤੁਹਾਨੂੰ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਭੈਣਾਂ ਲਈ। ਤੇ ਲਓ ਜੀ, ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਭੇਜ ਦੇਣਾ। ਜਿਹੜਾ ਨੰਬਰ ਹੈ ਜੀ, ਉਹ ਵੀਡੀਓ ਦੇ ਵਿੱਚ ਆਪਾਂ ਐਡ ਕੀਤਾ ਹੋਇਆ, ਤੁਸੀਂ ਉੱਥੋਂ WhatsApp ਕਰ ਲੈਣਾ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲੈਣਾ। ਲਓ ਭੈਣੋ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੈਂ ਪਹਿਲਾਂ ਤੁਹਾਨੂੰ ਆਪ ਦਾ ਸਿਲਾਈ ਕੀਤਾ ਸੂਟ ਚੈੱਕ ਕਰਵਾਉਣੀ ਆ। ਦੇਖੋ ਜੀ, ਪਸ਼ਮੀਨੇ ਦਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਤੁਸੀਂ ਦੇਖੋ, ਚੈੱਕ ਕਰੋ, ਯੈਲੋ ਕਲਰ ਬਹੁਤ ਹੀ ਪਿਆਰਾ ਸੋਹਣਾ ਜਿਹਾ। ਇਸ ਤਰ੍ਹਾਂ ਇਹਦੇ ਬਾਰਡਰ ਬਣਿਆ ਹੋਇਆ, ਸਿੰਪਲ ਸੋਬਰ ਸੂਟ ਹੈਗਾ। ਤੇ ਇਹ ਵਾਲਾ ਹੋ ਗਿਆ ਜੀ ਇੱਥੋਂ ਤਾਈਂ ਵਰਕ ਸਾਰਾ ਫਰੰਟ ਦੇ ਵਿੱਚ ਐਵੇਂ ਬਣਿਆ ਹੋਇਆ ਸੂਟ ਹੈ, ਠੀਕ ਹੈ। ਇਹ ਹੋ ਗਿਆ ਇਹਦਾ ਬਾਜੂ ਦਾ ਕੰਮ। ਤੁਸੀਂ ਇਹਦੇ ਨਾਲ ਦੇ ਸੂਟ ਵੀ ਆਪਣੇ ਕੋਲੋਂ ਲੈ ਸਕਦੇ ਹੋ। ਨਾਲ ਇਹਦੀ ਆਪਾਂ ਪਲੇਨ ਸਲਵਾਰ ਰੱਖੀ ਹੈਗੀ, ਦੇਖੋ। ਤੇ ਨਾਲ ਇਹਦੇ ਹੈਗਾ ਜੀ ਸ਼ਾਲ, ਨਾ ਤਾਂ ਸਟਾਲ ਹੈ ਜੀ, ਸ਼ਾਲ ਹੈਗਾ ਬਹੁਤ ਸੋਹਣਾ। ਦੇਖੋ ਐਵੇਂ ਦਾ, ਐਵੇਂ ਬਾਰਡਰ ਬਣਿਆ ਹੋਇਆ ਪੱਲਿਆਂ ਤੇ, ਤੇ ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਐਵੇਂ ਦੇ ਸੂਟ ਵੀ ਆਪਣੇ ਕੋਲੋਂ, ਸ਼ਾਲਾਂ ਵਾਲੇ ਸੂਟ ਵੀ ਲੈ ਸਕਦੇ ਹੋਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਭੇਜ ਦਿਓ। ਆਹ ਵੇਖੋ ਕਲਰ ਬਹੁਤ ਸੋਹਣਾ, ਇਹਦੇ ਵਿੱਚ ਕਾਫੀ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਤੇ ਮੈਂ ਤੁਹਾਨੂੰ ਹੁਣ ਆਪਣੇ ਕੋਲੇ ਨਾ ਵਰਕ ਹੋ ਕੇ ਸੂਟ ਆਏ ਆ, ਮੈਂ ਤੁਹਾਨੂੰ ਉਹ ਵਾਲੇ ਸੂਟ ਚੈੱਕ ਕਰਵਾਉਣੀ ਹੈ। ਇਹ ਹੈਗਾ ਜੀ ਸਿਲਕ ਪਸ਼ਮੀਨਾ, ਔਰੇਂਜ ਕਲਰ ਹੈ, ਸਿੰਗਲ ਟਾਂਕੇ ਦਾ ਕੰਮ ਹੈ ਜੀ, ਬਹੁਤ ਸੋਹਣਾ। ਲਓ ਦੇਖੋ, ਨੈਕ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਨੈਕ ਬਣਿਆ ਹੋਇਆ। ਜਦੋਂ ਸਟਿਚਿੰਗ ਹੋ ਗਈ ਸੂਟ ਦੀ, ਬਹੁਤ ਸੋਹਣੀ ਗ੍ਰੇਸ ਆਊਗੀ ਸੂਟ ਦੀ। ਸਾਰਾ ਇਹ ਸਿੰਗਲ ਟਾਂਕੇ ਦਾ ਕੰਮ ਹੈ, ਇਹ ਘੇਰੇ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਾਫੀ ਸਾਰੀਆਂ ਭੈਣਾਂ ਦੇ WhatsApp ਤੇ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਜੀ। ਅਸੀਂ ਕਾਫੀ ਬਿਜੀ ਸੀਗੇ, ਇਸ ਕਰਕੇ ਸਾਡੇ ਕੋਲੇ ਬਿਲਕੁਲ ਵੀ ਟਾਈਮ ਨਹੀਂ ਸੀ ਲੱਗ ਰਿਹਾ ਹੈਗਾ। ਲਓ ਜੀ, ਇਹ ਬਾਜੂ ਦਾ ਕੰਮ ਹੋ ਗਿਆ। ਸਾਰੇ ਤੁਸੀਂ ਸਫਾਈ ਚੈੱਕ ਕਰੋ ਜੀ ਵਰਕ ਦੀ, ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਸਿੰਗਲ ਟਾਂਕੇ ਦਾ ਕੰਮ ਹੈ, ਬਹੁਤ ਜ਼ਿਆਦਾ ਸੋਹਣੀ ਸਫਾਈ ਹੈ ਸਾਈ ਵਰਕ ਦੀ।
ਇਹ ਦੇਖੋ, ਡਬਲ ਟੋਨ ਪਸ਼ਮੀਨਾ, ਸਿਲਕ ਪਸ਼ਮੀਨਾ, ਬਹੁਤ ਸੋਹਣਾ ਔਰੇਂਜ ਤੇ ਪਿੰਕ ਕਲਰ ਹੈਗਾ। ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਪਦੇ ਲਈ ਬੁੱਕ ਕਰ ਲਿਓ ਸੂਟ। ਇਹ ਹੋ ਗਿਆ ਜੀ ਔਰੇਂਜ ਕਲਰ ਸੂਟ, ਬਹੁਤ ਸੋਹਣਾ ਸਿਲਕ ਪਸ਼ਮੀਨਾ, ਭੁਪਿੰਦਰਾ ਬ੍ਰਾਂਡ ਦਾ ਜੀ। ਇਹਦੇ ਨਾਲ ਆਪਾਂ ਰੱਖਿਆ ਜੀ ਚਨੂਨ ਦਾ ਦੁਪੱਟਾ ਹੈ, ਹਜੇ ਇਹਦੇ ਤੇ ਆਪਾਂ ਲੈਸ ਲੂਸ ਲਾਉਣੀ ਹੈ। ਦੇਖੋ, ਇਹ ਨਾਲ ਆਪਾਂ ਇਹਦੇ ਚਨੂਨ ਦਾ ਦੁਪੱਟਾ ਐਡ ਕੀਤਾ। ਠੀਕ ਹੈ। ਤੇ ਲਓ ਜੀ, ਇਹ ਪਸ਼ਮੀਨੇ ਦੇ ਸੂਟ ਆ ਗਏ ਆਪਣੇ ਕੋਲੇ, ਵਰਕ ਹੋ ਕੇ ਸੂਟ ਆਏ ਹੈਗੇ। ਲਓ ਭੈਣੋ, ਬਿਲਕੁਲ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ। ਆ ਵੇਖੋ, ਨੈਕ ਤਾਂ ਹੀ ਕੰਮ ਹੈ ਇਹਦਾ, ਬਹੁਤ ਸੋਹਣਾ ਮੋਰ ਪੰਖੀਆ ਕਲਰ ਹੈ ਇਹਦਾ। ਤੇ ਇਹ ਹੋ ਗਿਆ ਜੀ ਘੇਰੇ ਦਾ ਕੰਮ, ਇਸ ਤਰ੍ਹਾਂ ਫਲਾਵਰ ਬਣੇ ਹੋਏ ਆ। ਘੇਰਾ ਆਪਾਂ ਜਿੰਨਾ ਮਰਜ਼ੀ ਰੱਖ ਸਕਦੇ ਹਾਂ, ਘੇਰੇ ਦਾ ਕੋਈ ਵੀ ਇਸ਼ੂ ਹੈ ਨਹੀਂਗਾ। ਇਹ ਵਿੱਚ ਫਰੰਟ ਦੇ ਇਸ ਤਰ੍ਹਾਂ ਬੁੜੀਆਂ ਬੂਟੀਆਂ ਬਣੀਆਂ ਹੋਈਆਂ। ਠੀਕ ਹੈ ਜੀ। ਪੰਜ ਮੀਟਰ ਆਲ ਓਵਰ ਕੱਪੜਾ ਹੈਗਾ, ਕੁਮਕੁਮ ਬ੍ਰਾਂਡ ਦੀ ਹੈਗਾ ਪਸ਼ਮੀਨਾ ਜੀ ਇਹ। ਲਓ ਜੀ, ਇਹ ਬਾਜੂ ਦਾ ਕੰਮ ਹੋ ਗਿਆ, ਬਿਲਕੁਲ ਵੀ ਇਹਦੇ ਉੱਪਰ ਬੁਰ ਨਹੀਂ ਆਊਗਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ। ਤੇ ਲਓ ਜੀ, ਇਹ ਆਪਾਂ ਸੇਲ ਹੀ ਲਾਈ ਹੋਈ ਹੈ ਭੈਣਾਂ ਲਈ, ਤੁਸੀਂ ਜਲਦੀ ਜਲਦੀ ਸੂਟ ਹੈ ਜਿਹੜੇ ਆਪਦੇ ਲਈ ਬੁੱਕ ਕਰ ਲੈਣੇ ਆ। ਜਿਹੜੇ ਜਿਹੜੇ ਵੀ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਆ, ਤੁਸੀਂ ਸਕਰੀਨਸ਼ਾਟ ਲੈ ਲੈਣਾ ਭੈਣੋ ਜਲਦੀ ਜਲਦੀ। ਲਓ ਜੀ, ਇਹ ਹੋ ਗਿਆ। ਹੁਣ ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਉਣੇ ਆ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਾਵਾ ਜਿਹਾ ਕਲਰ ਬੋਲ ਦਿੰਨੇ ਆ, ਵੈਸੇ ਤਾਂ ਔਰੇਂਜ ਦੀ ਟੋਨ ਹੁੰਦੀ ਹੈ ਇਹ। ਲਓ ਜੀ, ਇਹ ਵੇਖੋ, ਇਹ ਹੋ ਗਿਆ ਜੀ ਘੇਰੇ ਦਾ ਕੰਮ। ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਬਣੇ ਹੋਏ ਆ, ਘੇ ਕਲੀਆਂ ਜਾਂਦੀਆਂ, ਪੂਰਾ ਭਰਿਆ ਭਰਿਆ ਸੂਟ ਹੈਗਾ, ਪੂਰਾ ਨੈਕ ਤਾਂ ਹੀ ਬਣਿਆ ਹੋਇਆ। ਵੇਖੋ ਜੀ, ਬਹੁਤ ਸੋਹਣਾ ਕਲਰ ਆ ਸੂਟ ਦਾ, ਵਰਕ ਬਹੁਤ ਸੋਹਣਾ ਹੋਇਆ ਹੈਗਾ। ਇਹ ਹੈਗੇ ਜੀ ਬਿਨਾਂ ਦੁਪੱਟੇ ਤੋਂ, ਤੁਸੀਂ ਸਾਡੇ ਕੋਲੋਂ ਦੁਪੱਟੇ ਵੀ ਲਵਾ ਸਕਦੇ ਹੋ, ਨਾਲ ਬਿਨਾਂ ਦੁਪੱਟਿਆਂ ਤੋਂ ਵੀ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਹੋ ਗਿਆ ਬਾਜੂ ਦਾ ਕੰਮ। ਆਪਣੇ ਕੋਲੇ ਟੇਲਰ ਅਵੇਲੇਬਲ ਹੈ ਜੀ, ਵਰਕਰ ਅਵੇਲੇਬਲ ਹੈ। ਕੋਈ ਵੀ ਡਿਜ਼ਾਈਨ ਤੁਹਾਨੂੰ ਸਾਡਾ ਪਸੰਦ ਹੋਵੇ ਜਾਂ ਤੁਸੀਂ ਸਾਡੇ ਤੋਂ ਬਣਵਾਉਣਾ ਹੋਵੇ, ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਬਣਵਾ ਸਕਦੇ ਹੋ। ਜਿਹੜਾ ਵਰਕ ਹੈ ਜੀ, ਉਹ ਆਪਾਂ ਹੋਲਸੇਲ ਰੇਟ ਦੇ ਵਿੱਚ ਕਰਕੇ ਦਿੰਨੇ ਆ। ਹੈਂਡ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਤੁਸੀਂ ਵਰਕ ਕਰਵਾਉਣਾ ਹੋਵੇ ਆਪਣੇ ਕੋਲੋਂ ਤੇ ਤੁਸੀਂ ਭੈਣੋ ਕਰਵਾ ਸਕਦੇ ਹੋ। ਔਰੇਂਜ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਠੀਕ ਹੈ ਜੀ। ਲਓ ਜੀ, ਹੁਣ ਆ ਗਿਆ ਆਪਣਾ ਫਰੋਜੀ ਕਲਰ।
ਇਹ ਵੀ ਪਸ਼ਮੀਨੇ ਜੀ। ਜਿੰਨਾ ਵੀ ਕੱਪੜਾ ਆਪਣੇ ਕੋਲੇ ਹੁੰਦਾ ਜੀ, ਸਾਰਾ ਆਪਾਂ ਬ੍ਰਾਂਡ ਦਾ ਰੱਖਦੇ। ਇਹ ਵੀ ਕੁਮਕੁਮ ਦਾ ਪਸ਼ਮੀਨਾ। ਲਓ ਜੀ, ਇਹ ਘੇਰੇ ਦਾ ਕੰਮ ਹੋ ਗਿਆ ਬਹੁਤ ਸੋਹਣਾ, ਨਾਲੇ ਹਲਕਾ ਫੁਲਕਾ, ਨਾਲੇ ਸੋਹਣਾ ਲੱਗਦਾ ਹੈਗਾ। ਤੇ ਵਰਕ ਤੁਸੀਂ ਦੇਖੋ, ਇਹ ਦੇਖੋ ਪਹਿਲਾਂ ਆ ਗਈ ਫਰਾ ਇਸ ਤਰ੍ਹਾਂ ਘੇਰੇ ਤੇ ਬੂਟੀ ਆ ਗਈ, ਐਵੇਂ ਬਣਿਆ। ਇਹ ਆ ਗਈ ਵੇਲ ਉੱਪਰ, ਠੀਕ ਹੈ। ਤੇ ਫਿਰੋਜ਼ੀ ਕਲਰ ਕਿੰਨਾ ਸੋਹਣਾ ਹੈਗਾ। ਦੇਖੋ, ਇਹ ਆ ਗਿਆ ਜੀ ਬਾਜੂ ਦਾ ਕੰਮ, ਤੁਸੀਂ ਸਫਾਈ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਕੰਟਰਾਸਟ ਕਲਰ ਲੱਗੇ ਹੋਏ ਆ, ਪੂਰਾ ਠਾ ਆਉਂਦਾ ਇਸ ਸੂਟ ਦਾ, ਬਹੁਤ ਸੋਹਣਾ ਲੱਗਦਾ। ਦੇਖੋ ਭੈਣੋ, ਸਰਦੀਆਂ ਦੇ ਵਿੱਚ ਐਵੇਂ ਸੂਟ ਸੋਹਣੇ ਲੱਗਦੇ ਆ, ਸੋਹਣੇ ਥੋੜ੍ਹੇ ਥੋੜ੍ਹੇ ਵਰਕ ਹੋਵੇ, ਜ਼ਿਆਦਾ ਵਰਕ ਵਾਲੇ ਸੂਟ ਆਪਣੇ ਤੋਂ ਘਰਾਂ ਦੇ ਵਿੱਚ ਪਾਏ ਵੀ ਨਹੀਂ ਜਾਂਦੇ। ਜਿਵੇਂ ਆਪਾਂ ਕਿਤੇ ਬਾਹਰ ਅੰਦਰ ਛੋਟੇ ਮੋਟੇ ਫੰਕਸ਼ਨ ਤੇ ਜਾਣਾ ਤੇ ਉਹਦੇ ਲਈ ਸੂਟ ਬਹੁਤ ਸੋਹਣੇ ਹੈਗੇ। ਦੇਖੋ ਕਲਰ ਬਹੁਤ ਸੋਹਣੇ ਆ ਸਾਰੇ, ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਤੇ ਬੁੱਕ ਕਰ ਸਕਦੇ ਹੋ। ਲਓ ਜੀ, ਤੇ ਜੇ ਤੁਸੀਂ ਪਲੀਜ਼ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਮੇਰੀਆਂ ਭੈਣਾਂ। ਕਾਫੀ ਦਿਨ ਹੋ ਗਏ ਜੀ ਵੀਡੀਓ ਨਹੀਂ ਸੀ ਸਾਡੇ ਤੋਂ ਅਪਲੋਡ ਹੋ ਰਹੀ, ਅੱਜ ਮਸਾਂ ਟਾਈਮ ਕੱਢ ਕੇ ਵੀਡੀਓ ਬਣਾ ਰਹੇ ਆਂਗੇ। ਦੇਖੋ ਜੀ, ਇਹ ਆ ਗਿਆ ਜੀ ਘੇਰੇ ਦਾ ਕੰਮ, ਇਸ ਤਰ੍ਹਾਂ ਕਲੀਆਂ ਜਾਂਦੀਆਂ ਤੇ ਇਹ ਹੋ ਗਿਆ ਜੀ ਪੂਰੇ ਫਰੰਟ ਦੇ ਵਿੱਚ ਨੈਕ ਤਾਂ ਹੀ ਬਣਿਆ ਹੋਇਆ। ਲੰਬਾਈ ਦੀ ਵੀ ਕੋਈ ਇਸ਼ੂ ਨਹੀਂ ਹੈਗਾ, ਆਪਾਂ ਜਿੰਨੀ ਮਰਜ਼ੀ ਰੱਖ ਸਕਦੇ ਹੈਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਸੇ ਬ੍ਰਾਂਡ ਦਾ ਮੇਰੇ ਖੁਦ ਦੇ ਸੂਟ ਪਾਇਆ ਹੋਇਆ ਹੈਗਾ। ਦੇਖੋ, ਬਿਲਕੁਲ ਵੀ ਬੁਰ ਨਹੀਂ ਆਇਆ ਸੂਟ ਦੇ ਉੱਪਰ, ਬਹੁਤ ਸੋਹਣਾ ਲੱਗਦਾ ਹੈਗਾ। ਲਓ ਜੀ, ਇਹ ਹੋ ਗਿਆ ਜੀ ਬਾਜੂ ਦਾ ਕਲਰ, ਬਾਜੂ ਦਾ ਵਰਕ ਸੌਰੀ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਮੈਂ ਭੈਣਾਂ ਨੂੰ ਚੈੱਕ ਕਰਵਾਏ ਹੈ। ਲਓ ਜੀ, ਗ੍ਰੀਨ ਕਲਰ। ਦੇਖੋ ਹੁਣ ਤਾਂ ਨਾ ਆਪਣੇ ਕੋਲੇ ਸੇਲ ਲੱਗੀ ਹੋਈ ਹੈ, ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜੇ ਮਿਲਣਗੇ। ਤੁਸੀਂ ਜਲਦੀ ਜਲਦੀ ਬੁੱਕ ਕਰਕੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦੇਣਾ। ਲਓ ਜੀ, ਇਹ ਹੋ ਗਿਆ ਘੇਰੇ ਦਾ ਵਰਕ, ਬਹੁਤ ਸੋਹਣਾ ਪੂਰਾ ਠਾ ਦਿੰਦਾ ਸੂਟ। ਜਦੋਂ ਗਰੇ ਸੂਟ ਸਿਲਾਈ ਹੋ ਗਿਆ ਨਾ, ਬਹੁਤ ਸੋਹਣੀ ਗ੍ਰੇਸ ਬਣੂਗੀ ਸੂਟ ਦੀ। ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਬਿਨਾਂ ਸਟਿਚਿੰਗ ਤੋਂ ਵੀ। ਜੇ ਤੁਸੀਂ ਸਟਿਚਿੰਗ ਕਰਾਉਣਾ ਤਾਂ ਸਾਨੂੰ ਜੀ ਪ੍ਰੋਪਰ ਆਪਦਾ ਨਾਪ ਭੇਜ ਦਿਓ WhatsApp ਤੇ ਲਿਖ ਕੇ, ਅਸੀਂ ਤੁਹਾਨੂੰ ਸਟਿਚਿੰਗ ਕਰਕੇ ਦੇਵਾਂਗੇ ਸੂਟ। ਦੇਖੋ, ਇਹ ਬਾਜੂ ਦਾ ਵਰਕ ਹੋ ਗਿਆ ਜੀ। ਤੁਸੀਂ ਨਾਲ ਦੁਪੱਟਾ ਐਡ ਕਰਵਾਉਣਾ ਤਾਂ ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਐਡ ਕਰਕੇ ਦੇਵਾਂਗੇ। ਜੇ ਤੁਸੀਂ ਬਿਨਾਂ ਮਤਲਬ ਸਿੰਪਲੀ ਐਵੇਂ ਦਾ ਹੀ ਸੂਟ ਲੈਣਾ, ਤੁਸੀਂ ਐਵੇਂ ਵੀ ਲੈ ਸਕਦੇ ਹੋ।
ਠੀਕ ਹੈ ਜੀ। ਜਿਵੇਂ ਜਿਵੇਂ ਭੈਣਾਂ ਦੀ ਚੁਆਇਸ ਹੋਊਗੀ, ਆਪਾਂ ਭੈਣਾਂ ਦੀ ਚੁਆਇਸ ਦੇ ਨਾਲ ਹੀ ਹਰ ਚੀਜ਼ ਤਿਆਰ ਕਰਦੇ ਹੈਗੇ। ਤੁਸੀਂ ਸਾਡੇ ਕੋਲੋਂ ਹੈਂਡ ਵਰਕ ਦੇ ਸੂਟ ਵੀ ਤਿਆਰ ਕਰਵਾ ਸਕਦੇ ਹੋ, ਮਸ਼ੀਨ ਵਰਕ ਦੇ, ਬਾਕੀ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਵਰਕ ਚੱਲਦਾ ਅੱਜ ਕੱਲ੍ਹ, ਪੇਂਟ ਵਰਕ, ਤੁਸੀਂ ਸਾਡੇ ਕੋਲੋਂ ਹਰ ਤਰ੍ਹਾਂ ਦੇ ਮਤਲਬ ਸੂਟ ਹੈ ਜਿਹੜੇ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਹੈ ਜਿਹੜੇ ਆਪਾਂ ਸਟਿਚਿੰਗ ਕਰਦੇ ਹੈਗੇ। ਤੁਸੀਂ ਇੱਕ ਵਾਰੀ ਇੱਧਰ ਸੂਟ ਵੱਲ ਧਿਆਨ ਮਾਰਿਓ। ਦੇਖੋ ਜੀ, ਇਸ ਸੂਟ ਦੀ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵੇਖੋ ਕਿੰਨਾ ਸੋਹਣਾ ਆਪਾਂ ਨੈਕ ਬਣਾਇਆ ਹੋਇਆ, ਨਾਲ ਇਹਦੇ ਆਪਾਂ ਡਬਲ ਡਾਈ ਦੁਪੱਟਾ ਐਡ ਕੀਤਾ, ਨਾਲ ਟੈਬੀ ਦਾ ਦੁਪੱਟਾ ਇਸ ਤਰ੍ਹਾਂ। ਦੇਖੋ ਜੀ, ਨਾਲ ਇਹਦੀ ਆਪਾਂ ਸਲਵਾਰ ਤੇ ਵਰਕ ਕੀਤਾ ਹੋਇਆ। ਦੇਖੋ ਭੈਣ, ਠੀਕ ਹੈ, ਪੌਂਚਿਆਂ ਦਾ ਵਰਕ ਹੈ, ਬਹੁਤ ਸੋਹਣਾ। ਸਕਿਨ ਕਲਰ ਦੀ ਸਲਵਾਰ ਰੱਖੀ ਹੋਈ ਆਪਾਂ ਨਾਲ। ਤੇ ਇਹ ਹੋ ਗਿਆ ਜੀ ਇਹਦੇ ਬਾਜੂ ਦਾ ਕੰਮ, ਨੈਕ ਦਾ ਕੰਮ, ਘੇਰੇ ਦਾ ਲੈਸ ਲਾ ਕੇ ਵੇਖੋ ਆਪਾਂ ਕਿੰਨਾ ਸੋਹਣਾ ਸੂਟ ਨੂੰ ਤਿਆਰ ਕਰ ਲਿਆ। ਤੇ ਸਲਵਾਰ ਦੇ ਪੌਂਚੇ ਤੇ ਆਪਾਂ ਵਰਕ ਕੀਤਾ, ਬਹੁਤ ਸੋਹਣਾ, ਨਾਲ ਦੁਪੱਟਾ ਲਾਇਆ ਆਪਾਂ ਟੈਬੀ ਦਾ। ਤੁਸੀਂ ਵੀ ਆਪਣੇ ਕੋਲ ਇਵੇਂ ਦੇ ਸੂਟ ਹੈ ਜਿਹੜੇ ਤੁਸੀਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੀ ਵੈਰਾਈਟੀ ਹੈ ਜਿਹੜੀ ਆਪਣੇ ਕੋਲ ਆਪਾਂ ਤਿਆਰ ਕਰਦੇ ਹਾਂ। ਜੇ ਤੁਸੀਂ ਇਹਦੇ ਨਾਲ ਦਾ ਸੂਟ ਆਪਣੇ ਕੋਲੋਂ ਲੈਣਾ ਹੈ ਨਾ, ਇੱਕੋ ਹੀ ਪੀਸ ਰਹਿ ਗਿਆ ਆਪਣੇ ਕੋਲ, ਸੇਮ ਹੀ ਹੈਗਾ ਇਹ ਵਾਲਾ, ਕਲਰ ਦਾ ਫਰਕ ਹੈ, ਪ੍ਰਿੰਟ ਸੇਮ ਹੈ, ਇੱਕ ਪੀਸ ਹੀ ਹੈਗਾ। ਐਸਕੇ ਬ੍ਰਾਂਡ ਦੀ ਸ਼ਰਟ ਹੋਊਗੀ, ਸ਼ਿਮਰ ਪਸ਼ਮੀਨਾ ਜੀ ਇਹ, ਤੇ ਇਹ ਹੈਗੀ ਪਸ਼ਮੀਨੇ ਦੀ ਸਲਵਾਰ ਇਹਦੇ ਨਾਲ। ਠੀਕ ਹੈ ਜੀ, ਇਹ ਸੂਟ ਤੁਹਾਨੂੰ ਬਹੁਤ ਸੋਹਣਾ ਰੇਟ ਘੱਟ ਪ੍ਰਾਈਸ ਦੇ ਵਿੱਚ ਮਿਲ ਜੂਗਾ। ਤੇ ਤੁਸੀਂ ਐਵੇਂ ਦਾ ਸੂਟ ਆਪਣੇ ਕੋਲੋਂ ਵੀ ਸਿਲਾਈ ਕਰਵਾ ਸਕਦੇ ਹੋ ਤੇ ਬਿਨਾਂ ਸਿਲਾਈ ਕੀਤੇ ਵੀ ਲੈ ਸਕਦੇ ਹੋ। ਠੀਕ ਹੈ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank you.